ਇਸ ਤੋਂ ਬਾਅਦ ਇੱਕ ਆਰਗੇਨਾਈਜ਼ਡ ਤਰੀਕੇ ਦੇ ਨਾਲ, ਜਿਵੇਂ ਹੁੰਦਾ ਨਾ ਆਰਗੇਨਾਈਜ਼ਡ ਕ੍ਰਾਈਮ, ਕੁਝ ਥਾਵਾਂ ਦੇ ਉੱਤੇ ਟਾਰਗੇਟ ਕਰਕੇ 40-40, 50-50 ਗੱਡੀਆਂ ਦੇ ਕਾਫਲੇ ਲੈ ਕੇ ਉੱਥੇ ਹੁਕਮਰਾਨ ਪਾਰਟੀ ਦੇ ਕਿਤੇ ਐਮਐਲਏ, ਕਿਤੇ ਐਮਐਲਏ ਦਾ ਭਰਾ, ਕਿਤੇ ਐਮਐਲਏ ਦੇ ਖਾਸ ਬੰਦੇ, ਉਹਨਾਂ ਨੇ ਇਸ ਤਰੀਕੇ ਦੇ ਨਾਲ ਪੋਲਿੰਗ ਬੂਥਾਂ ਦੇ ਉੱਤੇ ਹਮਲੇ ਕੀਤੇ। ਦੋ ਜਗ੍ਹਾ ਤੇ ਫਾਇਰਿੰਗ ਵੀ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ। ਇੱਕ ਨੌਸ਼ਹਿਰਾ ਮੱਝਾ ਸਿੰਘ ਗੁਰਦਾਸਪੁਰ ਦੇ ਵਿੱਚ, ਬਟਾਲਾ ਪੁਲਿਸ ਸਟੇਸ਼ਨ ਦੇ ਵਿੱਚ ਪੈਂਦਾ, ਔਰ ਦੂਸਰਾ ਕਾਜੀਕੋਟ ਤਰਨਤਾਰਨ ਦੇ ਵਿੱਚ, ਜਿੱਥੇ ਗੋਲੀ ਵੀ ਚੱਲੀ ਹੈ। ਇੱਕੋ ਦਮ ਭੀੜ ਆ ਕੇ ਦਹਿਸ਼ਤ ਕ੍ਰੀਏਟ ਕਰ ਦਿੰਦੀ ਹੈ। ਔਰ ਨਾਲ ਦੀ ਨਾਲ ਇੱਕ ਸਿਸਟਮ ਹੋਰ ਬਣਾਇਆ ਕਿ ਜਿਹੜਾ ਅਸੀਂ ਤਾਂ ਸੋਚਦੇ ਸੀ ਵੀ ਬਹੁਤ ਵਧੀਆ ਕੰਮ ਹੋ ਰਿਹਾ, ਵੀਡੀਓਗ੍ਰਾਫੀ ਹੋ ਰਹੀ ਹੈ, ਜਿੰਨੇ ਥਾਵਾਂ ਤੇ ਉਹਨਾਂ ਨੇ ਇਸ ਤਰ੍ਹਾਂ ਅਟੈਕ ਕੀਤਾ, ਨਾਲ ਜਾਣ ਲੱਗਿਆ ਕੈਮਰੇ ਵੀ ਤੋੜ ਕੇ ਨਾਲ ਲੈ ਗਏ। ਜਿਹੜਾ ਰਿਕਾਰਡਿੰਗ ਕਮਿਸ਼ਨ ਨੇ ਦੂਜਾ ਕਰਨ ਦਾ ਸਾਨੂੰ ਯਕੀਨ ਦਿਵਾਇਆ ਸੀ, ਉਹ ਕੈਮਰੇ ਵੀ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਆ ਨਾਲ ਦੀ ਨਾਲ ਹੀ ਤੋੜ ਕੇ ਲੈ ਗਏ। ਕੁਝ ਥਾਵਾਂ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਹੋਇਆ, ਸਾਡੇ ਵਿਅਕਤੀ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ। ਆਹ ਸਾਡੀਆਂ ਕੁਝ ਤਸਵੀਰਾਂ ਨੇ, ਤੁਹਾਨੂੰ ਮੈਂ ਇੱਕ ਇੱਕ ਕਰਕੇ ਦਿਖਾ ਦਿੰਦਾ ਕੁਝ ਥਾਵਾਂ ਤੋਂ। ਤੇ ਇਹ ਕੋਈ ਹਸਪਤਾਲਾਂ ਦੇ ਵਿੱਚ ਦਾਖਲ ਨੇ। ਇਹ ਤਲਵੰਡੀ ਸਾਬੋ ਦੀ ਹੈ, ਸਾਡਾ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਗੁਰਪ੍ਰਤਾਪ ਸਿੰਘ, ਹਸਪਤਾਲ ਦੇ ਵਿੱਚ ਦਾਖਲ ਆ। ਇਹ ਬਾਬਾ ਮੇਹਰ ਸਿੰਘ ਆ, ਇਹ ਜਿਹੜੀ ਨੌਸ਼ਹਿਰਾ ਮੱਝਾ ਸਿੰਘ ਦੀ ਜਿੱਥੇ ਮੈਂ ਗੱਲ ਕਰਾਈ ਆ, ਤੁਹਾਨੂੰ ਵੀਡੀਓ ਵੀ ਅਸੀਂ ਦਿਖਾਉਂਦੇ ਆ ਕਿ ਕਿਵੇਂ ਖੂਨ ਜਿਸ ਜਗ੍ਹਾ ਤੇ ਬੂਥ ਲਾ ਕੇ ਸਾਡੇ ਵਰਕਰ ਬੈਠੇ ਸੀ, ਉੱਥੇ ਸਾਰੇ ਕਾਗਜ਼ਾਂ ਦੇ ਉੱਤੇ ਕਿੱਦਾਂ ਖੂਨ ਡੁੱਲਿਆ, ਕਿਸ ਤਰੀਕੇ ਦਹਿਸ਼ਤ ਪਾਈ ਗਈ। ਸੋ ਇਹ ਕੰਮ ਜਿਹੜਾ ਕੀਤਾ ਗਿਆ, ਖਾਸ ਤੌਰ ਤੇ ਇੱਕ ਬਬਾਣੀਆਂ ਜਿੱਥੇ ਡਿੰਪੀ ਢਿੱਲੋਂ ਦਾ ਭਰਾ ਸੰਨੀ ਢਿੱਲੋਂ, ਉਹ ਵੱਡਾ ਕਾਫਲਾ ਲੈ ਕੇ ਗੱਡੀਆਂ ਦਾ ਤੇ ਉੱਥੇ ਆ ਕੇ ਉਹਨਾਂ ਨੇ, ਪ੍ਰੈਜ਼ਾਈਡਿੰਗ ਅਫਸਰ ਖੁਦ ਤੁਹਾਨੂੰ ਦੱਸ ਰਿਹਾ ਕਿ ਕੀ ਹੋਇਆ। ਜੇ ਕੁਦਰਤੀ ਇਸ ਲੈਵਲ ਤੱਕ ਨਾ ਹੁੰਦਾ ਤੇ ਦੱਬਿਆ ਰਹਿ ਜਾਣਾ ਸੀ। ਪੁਲਿਸ ਨੇ ਤਾਂ ਬਾਅਦ ਚ ਕਹਿ ਦੇਣਾ ਸੀ, ਕਮਿਸ਼ਨ ਨੇ ਵੀ ਕਹਿ ਦੇਣਾ ਸੀ ਜੀ ਵੱਡੀ ਗੱਲ ਨਹੀਂ ਹੋਈ। ਇਸੇ ਤਰ੍ਹਾਂ ਕਿੰਗਰਾ ਪਿੰਡ ਦੀ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ, ਉੱਥੇ ਵੀ ਪ੍ਰੈਜ਼ਾਈਡਿੰਗ ਅਫਸਰ ਦੱਸ ਰਿਹਾ ਸਾਰੇ ਹਾਲਾਤ ਵੀ ਕਿੱਦਾਂ ਭੀੜ ਆਈ ਤੇ ਕਿੱਦਾਂ ਜਿਹੜੀ ਹੈ ਉਹ। ਇਹ ਚੀਜ਼ਾਂ ਹੋਰ ਸਟੇਟਾਂ 'ਚ ਤਾਂ ਸੁਣੀ ਦੀਆਂ ਸੀ, ਪਰ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਇਹ ਕਲਚਰ ਜਿਹੜਾ ਇਹ ਹੁਣ ਦਿੱਲੀ ਵਾਲਿਆਂ ਦੇ ਲੈ ਕੇ ਆਏ ਆ ਕਿ ਇਹ ਚੀਜ਼ਾਂ ਹੋਈਆਂ। ਇਸੇ ਤਰ੍ਹਾਂ ਦਿਉਣ ਖੇੜਾ ਪਿੰਡ ਆ, ਉੱਥੇ ਵੀ ਐਡਾ ਵੱਡਾ ਹਮਲਾ ਹੋਇਆ ਤੇ ਇੱਕ ਮੌਕੇ ਤੇ ਦੇਖਿਆ ਗਿਆ, ਰੌਲਾ ਪੈ ਗਿਆ ਕਿ ਜਿਹੜਾ ਪੋਲਿੰਗ ਸਟੇਸ਼ਨ ਹੈ ਉਹ ਲੌਕ ਹੈ, ਜੰਦਰਾ ਐਡਾ ਵੱਡਾ ਬਾਹਰੋਂ ਵੱਜਿਆ ਹੋਇਆ, ਤੇ ਉੱਥੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗਏ ਤੇ ਉਹਨਾਂ ਨੇ ਉਹ ਜੰਦਰਾ ਖੁਲ੍ਹਾਇਆ ਤੇ ਉਹ ਪੁਲਿਸ ਵਾਲੇ ਆਪ ਦੱਸ ਰਹੇ ਜੀ ਵੀ ਸਾਡੇ ਕੋਲੇ ਹੋਰ ਕੋਈ ਚਾਰਾ ਕੋਈ ਨਹੀਂ ਸੀ, ਵੀ ਐਡੀ ਵੱਡੀ ਭੀੜ ਆ ਗਈ ਬੂਥ ਕੈਪਚਰਿੰਗ ਵਾਸਤੇ ਤੇ ਮੈਂ ਜੰਦਰਾ ਮਾਰ ਕੇ ਤੇ ਜਿਹੜਾ ਸਟਾਫ ਤੇ ਉਹ ਬਚਾਇਆ। ਇਹ ਉੱਥੇ ਹਾਲ ਜਿਹੜੇ ਆ ਉੱਥੇ ਨਜ਼ਰ ਆਉਂਦੇ। ਇਸੇ ਤਰ੍ਹਾਂ ਨੌਸ਼ਹਿਰਾ ਮੱਝਾ ਸਿੰਘ ਮੈਂ ਪਹਿਲਾਂ ਜ਼ਿਕਰ ਕੀਤਾ, ਕਾਜੀਕੋਟ ਤਰਨਤਾਰਨ ਦੇ ਵਿੱਚ ਗੋਲੀ ਚਲਾ ਕੇ ਬੂਥ ਕੈਪਚਰਿੰਗ ਹੋਈ। ਮਧੀਰ ਹੈ ਗਿੱਦੜਬਾਹੇ ਦੇ ਵਿੱਚ, ਉੱਥੇ ਵੀ ਜਿਹੜੀ ਹੈ ਬੂਥ ਕੈਪਚਰਿੰਗ ਜਿਹੜੀ ਹੈ ਹੋਈ ਹੈ। ਇੱਕ ਧਰਮਕੋਟ ਮੋਗਾ ਦੇ ਵਿੱਚ, ਉੱਥੇ ਪਿਸਤੌਲ ਲੈ ਕੇ ਵੀ, ਹਥਿਆਰ ਲੈ ਕੇ ਵੀ ਭੀੜ ਆ ਗਈ ਤੇ ਉਹਨਾਂ ਨੇ ਦੂਜੇ ਸਾਰਿਆਂ ਨੂੰ ਪੂਰਾ ਕੈਪਚਰ ਕਰ ਲਿਆ ਤੇ ਸਿਰਫ ਆਪਣੀ ਮਰਜ਼ੀ ਨਾਲ ਬੰਦੇ ਲੰਘਾਉਣੇ ਸ਼ੁਰੂ ਕਰ ਦਿੱਤੇ। ਉਹ ਮੈਂ ਕਮਿਸ਼ਨ ਨੂੰ ਵੀ ਇਨਫਾਰਮ ਕੀਤਾ ਸੀ। ਮੈਨੂੰ ਤਾਂ ਕਮਿਸ਼ਨ ਦਾ ਆਇਆ ਸੀ ਮੈਸੇਜ ਕਿ ਅਸੀਂ ਰੀਪੋਲਿੰਗ ਕਰਾ ਰਹੇ ਹਾਂ। ਇਹਦਾ ਮਤਲਬ ਵੀ ਕਮਿਸ਼ਨ ਨੇ ਐਕਸੈਪਟ ਕਰ ਲਿਆ ਸੀ ਵੀ ਇੱਥੇ ਜ਼ਿਆਦਾ ਗੰਦ ਪਿਆ। ਪਰ ਹੁਣ ਮੈਂ ਉੱਥੇ ਪੁੱਛ ਰਿਹਾ ਸੀ ਤੇ ਮੈਨੂੰ ਉਹਨਾਂ ਜ਼ਿਕਰ ਕੀਤਾ ਕਿ ਪੁਲਿਸ ਆਈ ਸੀ, ਉਹ ਪਿਸਟਲ ਉਹਦਾ ਉਹਨਾਂ ਨੇ ਲੈ ਲਿਆ, ਬੰਦੇ ਬਾਹਰ ਕੱਢ ਦਿੱਤੇ ਤੇ ਉਸ ਤੋਂ ਬਾਅਦ ਪੋਲਿੰਗ ਕਰਾਈ ਹੈ। ਪਰ ਜਿਹੜਾ ਪਹਿਲਾ ਸਮਾਂ ਸੀ, ਉਹਦੇ ਚ ਕੀ ਕੁਝ ਹੋਇਆ? ਇਹ ਚੀਜ਼ਾਂ ਇਗਨੋਰ ਕੀਤੀਆਂ ਜਾ ਰਹੀਆਂ ਕਮਿਸ਼ਨ ਵੱਲੋਂ, ਕਿਉਂਕਿ ਇਹਦੇ ਨਾਲ ਨੁਕਸਾਨ ਹੁੰਦਾ, ਜਿਹੜਾ ਲੋਕਾਂ ਦਾ ਫੇਥ ਜਿਹੜਾ ਖਤਮ ਹੋ ਜਾਂਦਾ ਹੈ, ਬਾਅਦ ਚ ਝਗੜੇ ਹੁੰਦੇ ਆ। ਇਹ ਚੀਜ਼ਾਂ ਕਮਿਸ਼ਨ ਨੂੰ ਟਾਈਮ ਸਿਰ ਜਿਹੜੀਆਂ ਉਹ ਸੋਚਣੀਆਂ ਚਾਹੀਦੀਆਂ ਸੀ। ਕੁਝ ਜਿਹੜੀਆਂ ਤਰਨਤਾਰਨ ਹਲਕੇ ਦੇ ਵਿੱਚ ਕੁਝ ਘਟਨਾਵਾਂ ਜਿਹੜੀਆਂ ਹੋਈਆਂ, ਉਹ ਅਰਸ਼ਦੀਪ ਸਿੰਘ ਕਲੇਰ ਹਰੀ ਜਿਹੜੀ ਆ, ਉਹ 'ਚ ਖਾਸ ਕੁਝ ਇੰਪੋਰਟੈਂਟ ਤੱਥ ਨੇ, ਉਹ ਤੁਹਾਡੇ ਨਾਲ ਪਹਿਲਾਂ ਸਾਂਝੀ ਕਰਦੇ ਆ, ਫਿਰ ਜਿਹੜੀ ਕੋਈ ਹੋਰ ਚੀਜ਼ ਰਹਿ ਗਈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਪਰ ਜਿਹੜਾ ਮੇਨ ਅਸੀਂ ਜਿਹੜਾ ਹੈਗਾ, ਇੱਕ ਤਾਂ ਇਹ ਹੈ ਕਿ ਇਹ ਜਿੰਨੀਆਂ ਘਟਨਾਵਾਂ ਹੋਈਆਂ, ਇੱਕ ਤਾਂ ਇਹਨਾਂ ਸਾਰਿਆਂ ਦੀ ਇੰਡੀਪੈਂਡੈਂਟ ਜਾਂਚ ਹੋਣੀ ਚਾਹੀਦੀ। ਦੇਖੋ, ਜੇ ਹੌਲੀ ਹੌਲੀ ਇਸੇ ਤਰੀਕੇ ਲੱਗਿਆ ਤੇ ਡੈਮੋਕ੍ਰੇਸੀ ਖਤਮ ਹੋ ਜਾਏਗੀ। ਇੱਕ ਅਸੀਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਪਿਛਲਾ ਸਾਰਾ ਰਿਕਾਰਡ ਪੰਚਾਇਤ ਚੋਣਾਂ ਦਾ ਵੀ ਕਢਾਓ ਔਰ ਇਹਨਾਂ ਚੋਣਾਂ ਦਾ ਵੀ ਕਢਾਓ, ਔਰ ਬੇਸ਼ੱਕ ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਤੇ ਉਹਨਾਂ ਦੇ ਵਿਚਾਰ ਲੈ ਲਓ। ਕਮਿਸ਼ਨ ਦੇ ਜਿਹੜੇ ਕੰਮ ਦੀ ਇੱਕ high level independent judicial inquiry ਹੋਣੀ ਚਾਹੀਦੀ ਹੈ ਔਰ ਕਮਿਸ਼ਨ ਨੂੰ ਰਿਮੂਵ ਕਰਨਾ ਚਾਹੀਦਾ, ਕਿਉਂਕਿ ਜੇ ਅਗਲੀ ਵਾਰ ਵੀ ਤੁਸੀਂ ਇਦਾਂ ਹੀ ਵਾਰ-ਵਾਰ ਕਰਾਈ ਜਾਣਾ ਤੇ ਫਿਰ ਲੋਕੀ ਇਹ ਚੋਣਾਂ ਲੜਨ ਤੋਂ ਹੀ ਹਟ ਜਾਣ। ਹੁਣ ਐਸ ਸਟੇਜ ਤੇ ਪਹੁੰਚ ਚੁੱਕਿਆ, ਕਿਉਂਕਿ ਕਮਿਸ਼ਨ ਨੇ ਇਸ ਲੈਵਲ ਤੱਕ ਸਰਕਾਰ ਦੇ ਨਾਲ ਮਿਲੀ ਭੁਗਤ ਦਿਖਾਈ ਹੈ ਕਿ ਉਹ ਲੱਗਦਾ ਕਿ ਸਰਕਾਰ ਦਾ ਹਿੱਸਾ ਹੀ ਹੈ, ਵੀ ਜਿਵੇਂ ਜੋ ਥੱਲੇ ਹੁੰਦਾ ਉਹਨੂੰ ਕਵਰ ਅਪ ਹੀ ਇਕੱਲਾ ਕਮਿਸ਼ਨ ਨੇ ਜਿਹੜਾ ਕਰਨਾ ਹੁੰਦਾ। ਇਸ ਕਰਕੇ ਅਸੀਂ ਤਾਂ ਗਵਰਨਰ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਸਾਰਿਆਂ ਦੇ ਵਿਚਾਰ ਲਓ ਵੀ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਪਹਿਲਾਂ ਪੰਚਾਇਤਾਂ ਦੇ ਵਿੱਚ, ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਵਿੱਚ ਸਾਰਾ ਰਿਕਾਰਡ ਕਢਾਇਆ ਜਾਵੇ। ਜਿਹੜੀਆਂ ਲੋਕਾਂ ਦੀਆਂ ਸ਼ਿਕਾਇਤਾਂ ਸੀ ਉਸ ਵੇਲੇ, ਉਹਨਾਂ ਦਾ ਨਿਪਟਾਰਾ ਬਾਅਦ ਦੇ ਵਿੱਚ ਕਿੱਦਾਂ ਕੀਤਾ ਗਿਆ, ਕੀ ਕਿਸੇ ਦੇ ਇਨਸਾਫ ਦਵਾਇਆ ਗਿਆ ਕਿ ਨਹੀਂ ਦਵਾਇਆ ਗਿਆ, ਔਰ ਬਕਾਇਦਾ ਤੌਰ ਤੇ ਕਮਿਸ਼ਨ ਨੂੰ ਜਿਹੜਾ ਉਹਦੇ ਤੇ ਰਿਮੂਵ ਕਰਕੇ ਜੋ ਹੋਰ ਐਕਸ਼ਨ ਬਣਦਾ ਐਜ਼ ਪਰ ਲਾ ਉਹ ਲੈਣਾ ਚਾਹੀਦਾ, ਕਿਉਂਕਿ ਜੇ ਮਰਡਰ ਆਫ ਡੈਮੋਕ੍ਰੇਸੀ ਖੁਦ ਆਪ ਕਮਿਸ਼ਨ ਕਰਾਏਗਾ ਤੇ ਫਿਰ ਜਿਹੜਾ ਕੁਝ ਨਹੀਂ ਹੋ ਸਕਦਾ। ਇਸ ਕਰਕੇ ਇਹ ਡਿਮਾਂਡ ਅਸੀਂ ਬਾਅਦ ਚ ਜਿਹੜੀ ਹੈ ਗਵਰਨਰ ਸਾਹਿਬ ਕੋਲੇ ਭੇਜ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਸਾਮ ਦਾਮ ਦੰਡ ਭੇਦ ਲਾ ਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲੁੱਟੀਆਂ ਨੇ। ਤੇ ਲੁੱਟਣ ਦੇ ਵਿੱਚ ਜੇ ਕੋਈ ਦਸਤਾ ਬਣਿਆ ਉਸ ਕੁਹਾੜੀ ਦਾ, ਉਹ ਸੀ ਸਾਡੇ ਸੂਬਾ ਚੋਣ ਕਮਿਸ਼ਨਰ, ਜਿਨ੍ਹਾਂ ਨੇ ਅੱਖਾਂ ਹੀ ਬੰਦ ਕਰ ਲਈਆਂ ਕਿ ਸਰਕਾਰ ਕੀ ਕਰ ਰਹੀ।
ਔਰ ਲਗਾਤਾਰ ਸਵੇਰ ਤੋਂ ਇਹ ਸਾਰਾ ਕੁਝ ਚੱਲ ਰਿਹਾ ਹੈ। ਜਿੱਦਾਂ ਜਿਹੜੇ ਬੈਲਟ ਪੇਪਰ ਹੈ, ਬੈਲਟ ਪੇਪਰ ਹੀ ਅਗਰ ਜਿਹੜੇ ਰੂਲਿੰਗ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਦੇ ਘਰਾਂ ਦੇ ਵਿੱਚ ਭੇਜ ਦਿੱਤੇ ਗਏ ਨੇ, ਤਾਂ ਫਿਰ ਚੋਣਾਂ ਨਿਰਪੱਖ ਰਹਿਣ ਦਾ ਤਾਂ ਸਵਾਲ ਹੀ ਨਹੀਂ ਉੱਠਦਾ। ਪਰ ਇਹ ਸਾਰੇ ਕੁਝ ਦੇ ਅੰਦਰ ਅਗਰ ਸਭ ਤੋਂ ਵੱਡਾ ਘਾਣ ਹੋਇਆ, ਉਹ ਘਾਣ ਹੋਇਆ ਡੈਮੋਕ੍ਰੇਸੀ ਦਾ। ਤੇ ਜੇ ਸਭ ਤੋਂ ਵੱਡੀ ਕੰਟੈਂਪਟ ਹੋਈ ਹੈ, ਤਾਂ ਕੰਟੈਂਪਟ ਹੋਈ ਹੈ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਦੇ ਉਸ ਆਰਡਰ ਦੀ, ਜਿਹੜਾ ਕਿ ਉਹਨਾਂ ਨੇ CWP PIL 358 ਦੇ ਵਿੱਚ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਦੀ ਡਾਇਰੈਕਸ਼ਨਸ ਦਿੱਤੀਆਂ ਸੀ। ਮਤਲਬ ਕਦੇ ਇੰਨਾ ਨਹੀਂ ਹੁੰਦਾ, ਕਿਉਂਕਿ ਆਰਟੀਕਲ 243K ਹੈ ਜਿਹੜਾ ਕਨਸਟੀਟਿਊਸ਼ਨ ਦਾ, ਉਹਦੇ 'ਚ ਕਦੇ ਵੀ ਕੋਈ ਕੋਰਟ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੀਅਰ ਨਹੀਂ ਕਰਦੇ। ਪਰ ਚੀਫ ਜਸਟਿਸ ਸਾਹਿਬ ਨੇ ਸਾਡੇ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਹੈ, ਉਹਨਾਂ ਦਾ ਕਿਉਂਕਿ ਦੇਖ ਲਿਆ ਸੀ ਕਿ ਕੰਮ ਕਰਨ ਦਾ ਤਰੀਕਾ ਕੀ ਹੈ, ਉਹਨਾਂ ਨੂੰ ਚਿਤਾਇਆ ਸੀ ਕਿ ਤੁਹਾਡੇ ਤੇ ਜ਼ਿੰਮੇਵਾਰੀ ਕੀ ਹੈ। ਹਾਈ ਕੋਰਟ ਨੇ ਕਿਹਾ ਸੀ ਕਿ ਤੁਸੀਂ ਇਸ ਤਰੀਕੇ ਨਹੀਂ ਲੱਗਣੇ ਚਾਹੀਦੇ ਕਿ ਸਰਕਾਰ ਨਾਲ ਅਲਾਈਨਡ ਹੋ, ਕਮਿਸ਼ਨ ਨੂੰ ਇੰਡੀਪੈਂਡੈਂਟਲੀ ਕੰਮ ਕਰਨਾ ਚਾਹੀਦਾ, ਕਮਿਸ਼ਨ ਕੋਲੇ ਕੋਈ ਸ਼ਿਕਾਇਤ ਆਏ ਉਹਦਾ ਨਿਪਟਾਰਾ ਹੋਣਾ ਚਾਹੀਦਾ। ਪਰ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਜਿਸ ਤਰੀਕੇ ਸਰਕਾਰ ਦੀ ਮਦਦ ਕੀਤੀ ਹੈ, ਜਿਸ ਤਰੀਕੇ ਸਰਕਾਰੀ ਤੰਤਰ ਦਾ ਉਰੇ ਦੱਬ ਕੇ ਦੁਰਉਪਯੋਗ ਹੋਇਆ ਤੇ ਕਮਿਸ਼ਨ ਨੇ ਉਹਦਾ ਸੰਗਿਆਨ ਨਹੀਂ ਲਿਆ, ਤਾਂ ਅੱਜ ਕਮਿਸ਼ਨ ਨੇ, ਰਾਜਕਮਲ ਚੌਧਰੀ ਸਾਹਿਬ ਨੇ ਸਾਬਤ ਕਰਤਾ ਕਿ ਵਾਕਈ ਸੰਵਿਧਾਨ ਮੁਤਾਬਕ ਅਗਰ ਪੰਜਾਬ ਸਰਕਾਰ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਸ ਅਹੁਦੇ ਤੇ ਬਿਠਾਇਆ, ਤਾਂ ਕਮਿਸ਼ਨਰ ਸਾਹਿਬ ਨੇ ਵੀ ਉਸ ਅਹੁਦੇ ਦਾ ਪੂਰਾ ਮੁੱਲ ਸਰਕਾਰ ਨੂੰ ਮੋੜਿਆ ਤੇ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਰੱਜ ਕੇ ਘਾਣ ਹੋਇਆ। ਜਿੰਨੀਆਂ ਘਟਨਾਵਾਂ ਡਾਕਟਰ ਸਾਹਿਬ ਨੇ ਦੱਸੀਆਂ, ਮੈਂ ਉਹਦੇ ਚ ਦੋ ਤਿੰਨ ਘਟਨਾਵਾਂ ਜਿਹੜੀਆਂ ਹੋਰ ਅਹਿਮ ਨੇ, ਉਹ ਜ਼ਰੂਰ ਜੋੜਨੀਆਂ ਚਾਹੂੰਗਾ। ਇੱਕ ਤਾਂ ਹੈ ਤਰਨ ਤਾਰਨ ਦੇ ਵਿੱਚ ਕਾਜ਼ੀ ਕੋਟ ਦੀ, ਜਿੱਥੇ ਦਿਨ ਦਿਹਾੜੇ ਜਾ ਕੇ ਬੂਥ ਕੈਪਚਰਿੰਗ ਹੋਈ, ਲੋਕਾਂ ਨੂੰ ਬੂਥ ਚੋਂ ਬਾਹਰ ਕੱਢਿਆ ਗਿਆ 11 ਵਜੇ, ਉੱਥੇ ਗੋਲੀ ਤੱਕ ਚੱਲੀ ਔਰ ਸਾਰਾ ਬੂਥ ਕੈਪਚਰ ਕਰਕੇ ਉੱਥੇ ਵੋਟਾਂ ਪਾਈਆਂ, ਜਿਹਦੀ ਕਿ ਕੰਪਲੇਂਟ ਉੱਥੇ ਲੋਕਲ ਡੀਸੀ ਸਾਹਿਬ ਨੂੰ ਵੀ ਦਿੱਤੀ ਹੈ ਤੇ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜ ਰਹੇ। ਔਰ ਜਿਹੜੀ ਦੂਜੀ ਅਹਿਮ ਹੈ, ਦੂਜੀ ਅਹਿਮ ਹੈ ਮਜੀਠਾ ਹਲਕੇ ਦੇ ਪਿੰਡ ਤਲਵੰਡੀ ਦਸੌਂਦਾ ਸਿੰਘ ਦੀ। ਉੱਥੇ ਇੱਕ ਜਤਿੰਦਰ ਸਰਪੰਚ ਹੈ। ਹੁਣ ਜਤਿੰਦਰ ਸਰਪੰਚ ਦੀ ਹਿਸਟਰੀ ਇਹ ਹੈ ਕਿ ਉਹਦੇ ਤੇ ਪਰਚੇ ਦਰਜ ਨੇ, 307 ਦੇ ਉਹੇ ਜਿਹੇ ਗ੍ਰੀਵੀਅਸ ਆਫੈਂਸਸ ਦੇ ਪਰਚੇ ਉਹਦੇ ਤੇ ਦਰਜ ਹੈ ਤੇ ਉਹ ਭਗੌੜਾ ਪੁਲਿਸ ਦਾ, ਔਰ ਕੋਰਟ ਦੇ ਵਿੱਚ ਉਹਦੇ ਅਗੇਂਸਟ ਆਰਡਰ ਨੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ CRWP 7634 2025 ਦੀ ਚੱਲ ਰਹੀ ਹੈ, ਜਿਹੜੀ ਕਿ ਕਿਸ ਲਈ ਹੈ ਕਿ ਜੀ ਜਤਿੰਦਰ ਸਰਪੰਚ ਦੀ ਹਲੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ, ਔਰ ਕੋਰਟ ਨੇ ਪੰਜਾਬ ਦੀ ਸਰਕਾਰ ਤੋਂ ਤੇ ਪੰਜਾਬ ਦੀ ਪੁਲਿਸ ਤੋਂ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਜਵਾਬ ਮੰਗਿਆ। ਤੇ ਪਿਛਲੀ ਤਰੀਕ ਜਿਹੜੀ 20/11/2025 ਹੈ, ਪੰਜਾਬ ਸਰਕਾਰ ਨੇ ਉੱਥੇ ਇੱਕ ਐਫੀਡੇਵਿਟ ਫਾਈਲ ਕੀਤਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਕਿ ਜੀ ਜਤਿੰਦਰ ਸਰਪੰਚ ਨੂੰ ਅਸੀਂ ਗ੍ਰਿਫਤਾਰ ਕਰਨਾ ਚਾਹੁੰਦੇ ਹਾਂ, ਨਹੀਂ ਕਰ ਸਕੇ ਤਾਂ ਪੰਜਾਬ ਦੀ ਸਰਕਾਰ ਨੇ ਐਸਐਸਪੀ ਨੂੰ ਸਸਪੈਂਡ ਕੀਤਾ, ਐਸਐਸਪੀ ਤੇ ਐਕਸ਼ਨ ਲਿਆ। ਕਿਹੜੇ ਐਸਐਸਪੀ? ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਨੇ 14 ਨਵੰਬਰ ਨੂੰ ਟਵੀਟ ਕਰਕੇ ਦੱਸਿਆ ਸੀ ਕਿ ਗੈਂਗਸਟਰਾਂ ਦੇ ਖਿਲਾਫ ਢਿੱਲੀ ਕਾਰਗੁਜ਼ਾਰੀ ਕਰਕੇ ਮਜੀਠਾ ਰੂਰਲ ਦੇ ਐਸਪੀ ਮਨਮਿੰਦਰ ਸਿੰਘ ਨੂੰ ਅਸੀਂ ਸਸਪੈਂਡ ਕਰ ਰਹੇ ਹਾਂ। ਉਹੀ ਐਸਐਸਪੀ ਕੋਰਟ 'ਚ ਕਹਿ ਰਹੇ ਹੋ ਕਿ ਜਤਿੰਦਰ ਸਰਪੰਚ ਨੂੰ ਨਹੀਂ ਫੜ ਸਕੇ, ਤਾਂ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਰਹੇ ਹਾਂ। ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਫਿਰ ਜਤਿੰਦਰ ਸਰਪੰਚ ਹੀ ਗੈਂਗਸਟਰ ਹੋਇਆ। ਤੁਹਾਡੇ ਟਵੀਟ ਮੁਤਾਬਕ ਅਗਰ ਮੈਂ ਸਮਝਾਂ ਤਾਂ ਜਤਿੰਦਰ ਸਰਪੰਚ ਇੱਕ ਗੈਂਗਸਟਰ ਹੈ। ਤੁਸੀਂ ਹਾਈ ਕੋਰਟ ਨੂੰ ਜਾ ਕੇ ਦੱਸਿਆ ਕਿ ਜੀ ਜਤਿੰਦਰ ਸਰਪੰਚ ਤੇ ਕਾਰਵਾਈ ਨਾ ਹੋਣ ਕਰਕੇ ਅਸੀਂ ਮਜੀਠਾ ਰੂਰਲ ਦਾ ਜਿਹੜਾ ਐਸਐਸਪੀ ਹੈ ਉਹਨੂੰ ਸਸਪੈਂਡ ਕਰ ਰਹੇ ਹਾਂ, ਤੇ ਅੱਜ ਜਤਿੰਦਰ ਸਰਪੰਚ ਉੱਥੇ ਸ਼ਰੇਆਮ ਪੁਲਿਸ ਨੂੰ ਲੈ ਕੇ ਧੱਕਾਸ਼ਾਹੀ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਤੇ ਇਹਨੇ ਹਮਲਾ ਕੀਤਾ, ਉਹਨਾਂ ਦੀਆਂ ਪੱਗਾਂ ਉਤਾਰੀਆਂ, ਕੇਸਾਂ ਦੀ ਬੇਅਦਬੀ ਕੀਤੀ। ਇਹੀ ਜਤਿੰਦਰ ਸਰਪੰਚ ਕਰ ਰਿਹਾ ਹੈ। ਤੇ ਚਾਹੇ ਤੁਹਾਡੇ ਉੱਥੇ ਹਲਕਾ ਇੰਚਾਰਜ ਹੋਵੇ ਮਜੀਠੇ ਦਾ ਤਲਬੀਰ ਗਿੱਲ, ਚਾਹੇ ਤੁਹਾਡੇ ਪਾਰਟੀ ਦੇ ਪ੍ਰਧਾਨ ਹੋਣ ਅਮਨ ਅਰੋੜਾ, ਕਿਹੜਾ ਐਸਾ ਸ਼ਖਸ ਹੈ ਜਿਹਦੇ ਨਾਲ ਇਸ ਜਤਿੰਦਰ ਸਰਪੰਚ ਦੀਆਂ ਫੋਟੋਆਂ ਨਹੀਂ ਹੈਗੀਆਂ, ਜਿਨ੍ਹਾਂ ਦੇ ਨਾਲ ਇਹ ਚੋਣਾਂ ਦੇ ਦੌਰਾਨ ਪ੍ਰਚਾਰ ਨਹੀਂ ਕਰਦਾ ਰਿਹਾ? ਤੇ ਅਗਰ ਇਹ ਜਤਿੰਦਰ ਸਰਪੰਚ ਨੂੰ ਨਾ ਗ੍ਰਿਫਤਾਰ ਕਰਨ ਕਰਕੇ ਮਜੀਠਾ ਰੂਰਲ ਦੇ ਐਸਐਸਪੀ ਮੁੱਖ ਮੰਤਰੀ ਸਾਹਿਬ ਤੁਸੀਂ ਸਸਪੈਂਡ ਕੀਤੇ ਨੇ, ਤਾਂ ਅੱਜ ਤਰਨ ਤਾਰਨ ਦੇ ਵਿੱਚ ਔਰ ਖਾਸ ਕਰਕੇ ਮਜੀਠੇ ਦੇ ਵਿੱਚ ਜਿੰਨੇ ਪੁਲਿਸ ਅਫਸਰ ਇਸ ਜਤਿੰਦਰ ਸਰਪੰਚ ਦੇ ਨਾਲ ਸੀ, ਵੀਡੀਓ ਹੈ, ਮੈਂ ਜ਼ਰੂਰ ਇੱਕ ਵਾਰੀ ਕਹੂੰਗਾ ਕਿ ਤੁਸੀਂ ਵੀਡੀਓ ਦੇਖੋ। ਵੀਡੀਓ ਦੇ ਵਿੱਚ ਪੁਲਿਸ ਇਹਦੇ ਨਾਲ ਘੁੰਮ ਰਹੀ ਹੈ, ਇਹ ਉੱਥੇ ਤੇ ਲਗਾਤਾਰ ਉੱਥੇ ਗੁੰਡਾਗਰਦੀ ਕਰ ਰਿਹਾ ਹੈ ਤੇ ਪੁਲਿਸ ਇਹਨੂੰ ਕਿਉਂ ਬਚਾ ਰਹੀ ਹੈ? ਮੈਂ ਇੱਕ ਵਾਰੀ ਜ਼ਰੂਰ ਕਹੂੰਗਾ ਕਿ ਤੁਸੀਂ ਵੀਡੀਓ ਇਹ ਦੇਖੋ ਕਿ ਆਹ ਕੁਝ ਚੱਲ ਰਿਹਾ ਪੰਜਾਬ 'ਚ ਤੇ ਸਾਡੇ ਸੂਬਾ ਚੋਣ ਕਮਿਸ਼ਨ ਸਾਹਿਬ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਦਸਤਾਰ ਲਾਤੀ।
ਇਹਨੇ ਦਸਤਾਰ ਲਾਈ ਹੈ। ਇਹ ਅੱਜ ਇੱਕ ਨਵਾਂ ਪਰਚਾ 295 ਦਾ। ਪਹਿਲਾਂ ਹਾਈ ਕੋਰਟ ਦੇ ਤੁਹਾਨੂੰ ਜੱਜ ਸਾਹਿਬ ਪੁੱਛ ਰਹੇ ਨੇ ਕਿਉਂ ਨਹੀਂ ਫੜਿਆ, ਕਹਿੰਦੇ ਲੱਭ ਨਹੀਂ ਰਿਹਾ। ਇਹ ਤਾਂ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਨਾਲ ਘੁੰਮਦਾ, ਤਾਂ ਹੀ ਨਹੀਂ ਲੱਭ ਰਿਹਾ ਕਿਉਂਕਿ ਪੁਲਿਸ ਫੜਨਾ ਨਹੀਂ ਚਾਹੁੰਦੀ। ਆ ਲੋਕਾਂ ਦੀਆਂ ਪੱਗਾਂ ਲਾਹ ਰਿਹਾ, ਦਸਤਾਰਾਂ ਦੀ, ਕੇਸਾਂ ਦੀ ਬੇਅਦਬੀ ਕਰ ਰਿਹਾ ਤੇ ਪੰਜਾਬ ਪੁਲਿਸ ਸੁੱਤੀ ਪਈ ਹੈ। ਸੋ ਅੱਜ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਉਹ ਕਾਲਾ ਦਿਨ ਹੈ। ਲੋਕਾਂ ਦਾ ਡੈਮੋਕ੍ਰੇਸੀ ਤੋਂ ਵਿਸ਼ਵਾਸ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਉੱਠਿਆ, ਤਾਂ ਹੀ ਜਿਹੜਾ ਵੋਟਰ ਟਰਨ ਆਊਟ ਹੈ ਇਹ ਜੇ 40% ਤੇ ਰਹਿ ਗਿਆ, ਮੈਨੂੰ ਲੱਗਦਾ ਕਿ ਕਿਸੇ ਵੀ ਹੱਦ ਤੱਕ ਇਹ ਮਸਾਂ 45 ਤੇ ਜਾਊਗਾ, ਤੇ ਜੇ 40-45% ਦਾ ਟਰਨ ਆਊਟ ਹੈ ਤਾਂ ਇਹ ਦਿਖਾਉਂਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦੇ 'ਚ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ। ਲੋਕਤੰਤਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਖਤਮ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ।
ਸੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਯਾਦ ਰੱਖਣ ਕਿ 27 ਦੇ ਵਿੱਚ ਪੁਲਿਸ ਨੇ ਨਹੀਂ ਚੋਣਾਂ ਲੜ ਕੇ ਦੇ ਦੇਣੀਆਂ, 27 ਦੇ ਵਿੱਚ ਪ੍ਰਸ਼ਾਸਨ ਨੇ ਨਹੀਂ ਚੋਣਾਂ ਲੜ ਕੇ ਦੇ ਦੇਣੀਆਂ, ਉਦੋਂ ਇਹ ਚੋਣਾਂ ਆਪ ਲੜਨੀਆਂ ਪੈਣੀਆਂ। ਸੋ ਨੈਤਿਕ ਤੌਰ ਤੇ ਆਮ ਆਦਮੀ ਪਾਰਟੀ ਅੱਜ ਇਹ ਚੋਣਾਂ ਹਾਰੀ ਹੈ। ਵੋਟਾਂ ਮੰਗਣ ਦੀ ਬਜਾਏ ਬੈਲਟ ਪੇਪਰ ਤੇ ਜਿਹੜੀਆਂ ਸਾਡੇ ਵੋਟਾਂ ਦੇ ਬਕਸੇ ਨੇ ਉਹ ਲੁੱਟਣ ਤੇ ਜੇ ਕੋਈ ਸਰਕਾਰ ਆਮਾਦਾ ਹੈ ਤਾਂ ਦਿਖਾਉਂਦੀ ਹੈ ਕਿ ਲੋਕਾਂ ਦਾ ਵਿਸ਼ਵਾਸ ਉਹ ਗਵਾ ਚੁੱਕੀ।
ਲੜਾਈ ਲੜੀ ਬਬਾਣੀਆਂ ਤੇ ਮਧੀਰ ਦੇ ਵਿੱਚ ਰੀਪੋਲ ਦੇ ਜਿਹੜੇ ਆ ਆਰਡਰ ਕਰਤੇ ਆ ਇਲੈਕਸ਼ਨ ਕਮਿਸ਼ਨ ਨੇ, ਇਹ ਆਪਣੀ ਜਿੱਤ ਹੈ। ਜਿਹੜਾ ਅੱਜ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਭਰਾ ਨੇ ਕੀਤੀ, ਇਸ ਕਰਕੇ ਹੁਣ ਦੋ ਆਪਣੇ ਪਿੰਡਾਂ ਦੇ ਵਿੱਚ ਰੀਪੋਲਿੰਗ ਹੋਏਗੀ ਪਰਸੋਂ, ਯਾਨੀ ਕਿ ਅੱਜ ਹੈ 14 ਤਰੀਕ, 16 ਤਰੀਕ ਨੂੰ ਰੀਪੋਲਿੰਗ ਹੋਏਗੀ। ਸੋ ਇੱਕ ਤਾਂ ਆਪਾਂ ਉਹ ਰੀਪੋਲਿੰਗ ਤੇ ਮੈਂ ਵੀ ਹੋਊਂਗਾ, ਆਪਾਂ ਸਾਰਿਆਂ ਨੇ ਇਕੱਠੇ ਲੜਾਈ ਲੜਨੀ ਹੈ। ਦੂਜਾ, ਹੁਣੇ ਕਿਸੇ ਛੋਟੇ ਵਿਅਕਤੀ ਨੇ ਦੱਸਿਆ, ਆਫੀਸਰ ਨੇ, ਕਿ ਸਟਰੋਂਗ ਰੂਮ ਹੈ ਜਿੱਥੇ ਆਪਣੇ ਬੈਲਟ ਪੇਪਰ ਪਏ ਆ, ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਜ਼ਿਸ਼ ਰਚ ਰਹੇ ਹੈ ਕਿ ਆਪਾਂ ਸਟਰੋਂਗ ਰੂਮ ਦੇ ਵਿੱਚ ਕੁਝ ਨਾ ਕੁਝ ਬੈਲਟ ਪੇਪਰ ਇੱਧਰ ਉੱਧਰ ਕਰ ਦਈਏ, ਜਿਹੜਾ ਕਿ ਕਿਸੇ ਮੁਲਾਜ਼ਮ ਨੇ ਮੈਨੂੰ ਦੱਸਿਆ। ਸੋ ਮੈਂ ਆਫੀਸਰ ਸਾਹਿਬਾਨਾਂ ਨਾਲ ਵੀ ਗੱਲ ਕਰਦਾ ਹਾਂ। ਸੋ ਕਿਰਪਾ ਕਰਕੇ ਆਪਣੇ ਸਾਰੇ ਜਾਣੇ ਡਿਊਟੀ ਦੇ ਮੁਤਾਬਕ ਜਿੰਨੀਆਂ ਆਪਣੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ, ਉਹ ਦੋਵਾਂ ਨੂੰ ਮਿਲਾ ਕੇ ਉੱਥੇ 10-15 ਬੰਦੇ ਜ਼ਰੂਰ ਛੱਡੋ। ਤੁਹਾਡੇ ਨਾਲ ਗੁਰਪ੍ਰੀਤ ਤੇ ਜਸਪ੍ਰੀਤ ਸੰਪਰਕ ਕਰ ਲੈਂਦੇ ਆ ਤੇ ਅੱਜ ਦੀ ਰਾਤ ਵੀ ਬੰਦੇ ਹੋਣ ਤੇ ਰੂਟੀਨ ਵਾਈਜ਼ ਸਾਡੇ ਬੰਦੇ ਉੱਥੇ ਬੈਠੇ ਹੋਣੇ ਚਾਹੀਦੇ। ਤੇ ਕੱਲ ਨੂੰ ਇਹਦੇ ਵਾਸਤੇ ਹਾਈ ਕੋਰਟ 'ਚ ਰਿਟ ਵੀ ਪਾਉਣੇ ਆ ਤਾਂ ਜੋ ਕੈਮਰੇ ਵੀ ਉੱਥੇ ਲੱਗਣ ਤੇ ਜਿਹੜੀ ਗਿਣਤੀ ਹੈ ਉਹ ਵੀ ਕੈਮਰਿਆਂ ਦੇ ਥੱਲੇ ਉਹ ਹੋਣੀ ਚਾਹੀਦੀ ਹੈ। ਪਰ ਮੇਰੀ ਬੇਨਤੀ ਹੈ, ਉੱਥੇ ਸਟਰੋਂਗ ਰੂਮ ਦੇ ਤੁਸੀਂ ਲੋਕਾਂ ਨੇ ਬਾਹਰ ਵੀ ਬਹਿਣਾ ਹੈ। ਦੇਖੋ ਕਿੱਡੀ ਮਾੜੀ ਗੱਲ ਹੈ, ਇਹ ਤਾਂ ਸਰਕਾਰ ਮੰਨ ਗਈ ਕਿ ਰੀਪੋਲ ਹੋਈ ਹੈ, ਕੋਈ ਨਾ ਕੋਈ ਗੜਬੜ ਹੋਈ ਹੈ, ਲੇਕਿਨ ਸਰਕਾਰ ਨੇ ਹਜੇ ਤੱਕ FIR ਨਹੀਂ ਕੀਤੀ। ਇਹਦਾ ਮਤਲਬ ਕੋਈ ਪੰਛੀ ਆ ਗਿਆ ਤੇ ਉਹ ਬੈਲਟ ਪੇਪਰ ਪਾ ਗਿਆ। ਹਜੇ ਤੱਕ ਕੋਈ ਵੀ ਮੁਕਤਸਰ ਦੇ ਵਿੱਚ ਰੀਪੋਲਿੰਗ ਦੇ ਮੁਤਲਕ FIR ਦਰਜ ਨਹੀਂ ਕੀਤੀ ਗਈ। ਇਹਦੇ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਗੁੰਡਾਗਰਦੀ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੇ ਇਹ ਲੀਡਰ ਹੈ ਗਿੱਦੜਬਾਹਾ ਦੇ ਉਤਰੇ ਹੋਏ ਹੈ। ਸੋ ਤਕੜੇ ਰਹੋ, ਸਟਰੋਂਗ ਰੂਮ ਦੇ ਬਾਹਰ ਪਹਿਰਾ ਦਿਓ। ਮਿਲਦੇ ਹਾਂ ਪਰਸੋਂ, ਰੀਪੋਲਿੰਗ ਤੇ ਮੈਂ ਆਪ ਆਵਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।